ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਅੱਜ ਸਵੇਰੇ ਆਪਣੇ ਚੈਨਲ ਤੇ ਚੋਰੀ ਹੋਏ ਮੋਟਰਸਾਈਕਲ ਸੰਬੰਧੀ ਇੱਕ ਪੋਸਟ ਅਪਲੋਡ ਕੀਤੀ ਗਈ ਸੀ। ਇਸ ਸੰਬੰਧੀ ਮੋਟਰਸਾਈਕਲ ਦੇ ਮਾਲਕ ਪਿੰਡ ਮਲਕ ਜਗਰਾਉਂ ਨੇ ਸਾਡੇ ਨਾਲ ਰਾਬਤਾ ਬਣਾਉਣ ਤੋਂ ਬਾਅਦ ਤਲਵੰਡੀ ਭਾਈ ਪੁੱਜੇ, ਜਿਨ੍ਹਾਂ ਨੇ ਮੋਟਰਸਾਈਕਲ ਦੇ ਓਰੀਜਨਲ ਕਾਗਜ਼ਾਤ ਦਿਖਾਏ। ਉਸ ਤੋਂ ਬਾਅਦ ਪਤਵੰਤਿਆਂ ਦੀ ਹਾਜ਼ਰੀ 'ਚ ਮੋਟਰਸਾਈਕਲ ਉਹਨਾਂ ਨੂੰ ਸੌਂਪਿਆ ਗਿਆ। ਅੱਜ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਵੀਰ, ਕੀ ਕਹਾਣੀ ਹੈਗੀ ਸਾਰੀ, ਦਸ ਮਿੰਟ।
ਇਹ ਜੀ ਸ਼ਿਵਰਾਤਰੀ ਦਾ ਦਿਨ ਸਾਡਾ ਮੋਟਰਸਾਈਕਲ ਗਵਾਚਿਆ ਸੀਗਾ, ਠੀਕ ਹੈ ਜੀ।
ਹਾਂ। ਅੱਛਾ ਜੀ।
ਤੇ ਅਸੀਂ ਚੋਰ ਨੂੰ ਟਰੇਸ ਕੀਤਾ ਸੀਗਾ।
ਠੀਕ ਆ।
ਠੀਕ ਆ। ਆਹ ਜਿਹੜਾ ਮੋਟਰਸਾਈਕਲ ਇਹ ਚੋਰ ਛੱਡ ਕੇ ਭੱਜ ਗਿਆ, ਇਹਨੂੰ ਅਸੀਂ ਆਪਦੇ ਕਬਜ਼ੇ 'ਚ ਲੈ ਲਿਆ ਸੀਗਾ ਜੀ।
ਅੱਛਾ। ਠੀਕ ਆ।
ਠੀਕ ਹੈ ਜੀ, ਇਹਦਾ ਨਾਮ ਬਵੰਜਾ ਗਿਆਰਾਂ ਨੰਬਰ ਆ।
ਅੱਛਾ।
ਠੀਕ ਹੈ ਜੀ, ਅਸੀਂ ਆਪਦੇ ਕਬਜ਼ੇ 'ਚ ਲੈ ਲਿਆ। ਅਸੀਂ ਬਾਅਦ ਟਰੇਸ ਕਰਨ ਤੇ ਪਤਾ ਲੱਗ ਗਿਆ ਵੀ ਇਹ ਜਗਰਾਉਂ ਦਾ ਮੋਟਰਸਾਈਕਲ ਆ।
ਠੀਕ ਆ। ਹਾਂਜੀ।
ਤੇ ਆ ਬਾਈ ਏਰੀਆ ਆਈ ਆ, ਇਹਨਾਂ ਨੂੰ ਵਾਪਸ ਕੀਤਾ ਸੀ।
ਠੀ- ਠੀਕ ਆ ਜੀ।
ਤੁਹਾਡਾ ਮਿਲ ਗਿਆ ਕਿ ਨਹੀਂ?
ਸਾਡਾ ਮਿਲ ਗਿਆ ਜੀ।
ਠੀਕ ਠੀਕ।
ਸਾਡਾ ਵੀ ਮਿਲ ਗਿਆ ਵਾ।
ਹਾਂ, ਠੀਕ ਹੈ।
ਕਿੱਥੋਂ ਚੋਰ ਹੈ, ਕਿੱਥੋਂ ਆਈ ਉਹ?
ਇਹ ਚੋਰ ਹੈਗਾ ਜੀ ਆਪਣਾ।
ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵਿੰਦਰ।
ਕੁਲਵਿੰਦਰ ਸਿੰਘ। ਇਹ ਕਦੋਂ ਤੁਹਾਡਾ ਮੋਟਰਸਾਈਕਲ ਗਵਾਚਿਆ ਸੀ ਇਹ? ਇੱਧਰ ਝਾਕ ਕੋਈ ਨਹੀਂ ਮੇਰੇ ਵੱਲ।
ਸਤਾਰਾਂ ਤਰੀਕ ਨੂੰ ਗੁੰਮਿਆ ਸੀਗਾ ਜੀ, ਗਰੇਵਾਲ ਮਾਰਕੀਟ ਤੋਂ।
ਅੱਛਾ, ਠੀਕ ਆ। ਤੇ ਇਹ ਕਿਹਦੇ ਨਾਂ ਤੇ ਹੈਗਾ ਇਹ?
ਮੰਮੀ ਦੇ ਨਾਂ ਤੇ ਆਈ।
ਹੈਂ?
ਮੰਮੀ ਦੇ ਨਾਂ ਤੇ ਆਈ।
ਅੱਛਾ, ਠੀਕ ਆ। ਤੇ ਅੱਜ ਇਹਨਾਂ ਨੇ ਤੁਹਾਨੂੰ ਮਤਲਬ ਮੈਂ ਤੇ ਇੱਕ ਤਾਂ ਤਲਵੰਡੀ ਮਿਲਿਆ ਫਿਰ ਇਹ?
ਹਾਂਜੀ ਮੈਂ
ਠੀਕ ਠੀਕ ਆ। ਚਲੋ, ਧੰਨਵਾਦ ਇਹਨਾਂ ਵੀ- ਵੀਰਾਂ ਦਾ ਕਰਦੇ ਜਿਨ੍ਹਾਂ ਨੇ। ਹਾਂ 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 ਠੀਕ।
ਇਹਨਾਂ ਨੂੰ ਭਾਗ ਲਾ ਕੇ।
ਕੋਸੇ ਪੰਡ ਵਾਲੇ।
ਉਹ ਕੁੜੀ ਆ ਬਾਪੂ ਉਹ ਚੱਲਦਾ ਵਾ, ਚੱਲ ਅੰਮ੍ਰਿਤਸਰ ਨੂੰ, ਚੱਲ ਮੋਗੇ ਨੂੰ।
ਕਹਿੰਦਾ ਮੈਂ ਬੱਸ ਤੇ ਚੜ੍ਹ ਜਾਂਦਾ। ਲੰਮਾ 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 ਆ।
ਇਹ ਤੁਹਾਨੂੰ ਫਿਰ ਕਿਵੇਂ ਮਤਲਬ ਜਾਣਕਾਰੀ ਮਿਲੀ ਵੀ ਮੋਟਰਸਾਈਕਲ ਤਲਵੰਡੀ ਆ ਇਹ?
ਸਾਨੂੰ ਜੀ ਏਜੰਸੀ ਵਾਲਿਆਂ ਨੇ ਫੋਨ ਲਾਇਆ ਸੀਗਾ।
ਅੱਛਾ।
ਵੀ ਸਾਡੇ ਕੋਲੇ ਫੋਨ ਆਇਆ ਵਾ ਵੀ ਵੀ ਤੁਹਾਡਾ ਮੋਟਰ ਸਾਈਕਲ ਭਾਈ ਕੇ ਤਲਵੰਡੀ ਆ, ਵੀ ਉੱਥੋਂ ਜਾ ਕੇ ਲਿਆਓ।
ਠੀਕ। ਤੁਹਾਨੂੰ ਠੀਕ ਹੈ। ਠੀਕ ਠੀਕ ਆ।
ਤੇ ਅਸੀਂ ਫਿਰ ਇੱਥੇ ਆ ਗਏ ਜੀ। ਤੇ ਵੀਰ ਦਾ ਧੰਨਵਾਦ, ਬਹੁਤ ਧੰਨਵਾਦ ਆ ਇਹਦਾ, ਜਿਹਨੇ ਵੀਰ ਨੇ ਫੜ ਲਿਆ ਮੋਟਰਸਾਈਕਲ ਸਾਡਾ।
ਠੀਕ- ਠੀਕ ਹੈ। ਠੀਕ- ਠੀਕ ਹੈ।
ਰੱਬ ਲੰਮੀ ਉਮਰ ਕਰੇ।
ਓਕੇ।